ਤੇ ਸ਼ਹਿਰ ਦੇ ਬਸੰਤ ਬਿਹਾਰ ਦੇ ਰਹਿਣ ਵਾਲੇ 25 ਸਾਲਾ ਨੌਜਵਾਨ ਨੂੰ ਕੁਝ ਲੋਕਾਂ ਨੇ ਫਿਰੌਤੀ ਦੇ ਲਈ ਅਗਵਾ ਕਰ ਲਿਆ। ਅਗਵਾਕਾਰ ਨੌਜਵਾਨ ਨੂੰ ਅਗਵਾ ਕਰਕੇ ਕਾਰ ਦੇ ਵਿੱਚ ਬਿਠਾ ਕੇ ਲੈ ਗਏ। ਇਸ ਤੋਂ ਬਾਅਦ ਅਗਵਾਕਾਰਾਂ ਨੇ ਨੌਜਵਾਨ ਦੀ ਰਿਹਾਈ ਦੇ ਲਈ ਪਰਿਵਾਰਕ ਮੈਂਬਰਾਂ ਤੋਂ ਕਰੀਬ 30 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ। ਪਰਿਵਾਰ ਦੇ ਵੱਲੋਂ ਮਾਮਲਾ ਪੁਲਿਸ ਦੇ ਅਧੀਨ ਦੇ ਵਿੱਚ ਲਿਆਉਣ ਤੋਂ ਬਾਅਦ ਅਗਵਾਕਾਰਾਂ ਨੂੰ 10 ਲੱਖ ਰੁਪਏ ਦੇ ਕੇ ਨੌਜਵਾਨ ਨੂੰ ਛੁਡਵਾਇਆ ਗਿਆ। ਅਗਵਾ ਦੀ ਘਟਨਾ ਸ਼ਨੀਵਾਰ ਨੂੰ ਦੱਸੀ ਜਾ ਰਹੀ ਹੈ ਤੇ ਜਦਕਿ ਨੌਜਵਾਨ ਦੇ ਪਰਿਵਾਰ ਨੇ ਮੰਗਲਵਾਰ ਦੁਪਹਿਰ ਨੂੰ ਪੈਸੇ ਦੇ ਕੇ ਨੌਜਵਾਨ ਨੂੰ ਛੁਡਵਾਇਆ ਹੈ। ਤੇ ਇਸੇ ਦੌਰਾਨ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਪੂਰੀ ਤਰੀਕੇ ਦੇ ਨਾਲ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਜਿਹੜਾ ਹੈ ਕੋਈ ਖੁਲਾਸਾ ਕੀਤਾ ਜਾਵੇਗਾ ਤੇ ਫਿਲਹਾਲ ਇੱਕ ਔਰਤ ਦੇ ਸਮੇਤ 4 ਲੋਕਾਂ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ 25-26 ਸਾਲ ਦਾ ਨੌਜਵਾਨ ਜਿਹੜਾ ਹੈਗਾ ਉਹ ਘਰੋਂ ਚਲਾ ਗਿਆ ਹੈ ਤੇ 3-4 ਘੰਟੇ ਬਾਅਦ ਲੌਟ ਕੇ ਨਹੀਂ ਆਇਆ। ਉਹਦੇ ਘਰਦਿਆਂ ਨੂੰ ਇਹ ਸ਼ੱਕ ਸੀਗਾ ਕਿ ਇਹਨੂੰ ਕਿਡਨੈਪ ਕਰ ਲਿਆ ਗਿਆ ਹੈ। ਜਦੋਂ ਸਾਡੇ ਕੋਲ ਇਹਦੇ ਘਰਦੇ ਆਏ, ਉਸ ਤੋਂ ਇਮੀਡੀਏਟਲੀ ਬਾਅਦ ਸਾਡੇ ਸੀਨੀਅਰ ਆਫੀਸਰਸ, ਸਾਡੇ ਐਸਪੀਡੀ ਸਾਹਿਬ, SP city, DSP D, DSP city 2, CIA 1, CIA 2, ਥਾਣਾ ਸਿਵਲ ਲਾਈਨ, ਇਹਨਾਂ ਦੀ ਸਾਰੀ ਟੀਮਾਂ ਅਸੀਂ ਐਕਟੀਵੇਟ ਕਰਤੀ। ਪਰਿਵਾਰ ਦੇ ਨਾਲ ਸਾਡੇ ਅਫਸਰ ਤੇ ਟੀਮਾਂ 24 ਘੰਟੇ ਨਾਲ ਜੁੜੇ ਰਹੇ। ਇਸ ਤੋਂ ਬਾਅਦ ਅਸੀਂ ਇੱਕ ਕੰਟਰੋਲਡ ਆਪਰੇਸ਼ਨ ਚਲਾਇਆ, ਜਿਸ ਦੇ ਵਿੱਚ ਪਹਿਲਾਂ ਇਸ ਮੁੰਡੇ ਨੂੰ ਰਿਕਵਰ ਕੀਤਾ। ਉਸ ਤੋਂ ਬਾਅਦ ਜਿਹੜੇ ਅਕਿਊਜ਼ਡ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 10 ਲੱਖ ਕੈਸ਼, ਇੱਕ ਗੱਡੀ, ਇੱਕ ਮੋਬਾਈਲ ਫੋਨ ਅਤੇ ਇੱਕ ਇਹ ਜਿਹੜਾ ਹਥਿਆਰਨੁਮਾ ਲਾਈਟਰ ਹੈਗਾ, ਪਿਸਤੌਲ ਨੁਮਾ, ਇਹ ਰਿਕਵਰ ਕੀਤਾ। ਤੇ ਇਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਕਹਾਣੀ ਸਾਹਮਣੇ ਆਈ ਹੈ, ਉਹ ਇਸ ਤਰ੍ਹਾਂ ਹੈ ਕਿ ਜਿਹੜਾ ਨੌਜਵਾਨ ਹੈਗਾ ਇਹ ਫਾਈਨੈਂਸ ਦਾ ਕੰਮ ਕਰਦਾ ਹੈ, ਪੈਸੇ ਦੇ ਲੈਣ ਦੇਣ ਦਾ ਕੰਮ ਕਰਦਾ ਹੈ। ਇੱਕ ਜਿਹੜੀ ਲੇਡੀ ਅਕਿਊਜ਼ਡ ਹੈਗੀ ਹੈ ਉਹਦੇ ਨਾਲ, ਜਿਹਦਾ ਨਾਮ ਹੈ ਕਿਰਨਾ, ਤੇ ਕਿਰਨਾ ਦੇ ਨਾਲ ਇਹਦਾ ਪੈਸੇ ਦਾ ਲੈਣ ਦੇਣ ਸੀਗਾ। ਕਿਰਨਾ ਨੇ ਕੁਝ ਪੈਸੇ ਲਏ ਹੋਏ ਸੀਗੇ ਤੇ ਪੈਸੇ ਵਾਪਸ ਕਰਨ ਦੇ ਬਹਾਨੇ ਕਿਰਨਾ ਨੇ ਇਹਨੂੰ ਆਪਣੇ ਜੁਝਾਰ ਸਿੰਘ ਨਗਰ ਦੇ ਵਿੱਚ ਕਿਰਨਾ ਜਿੱਥੇ ਰਹਿੰਦੀ ਹੈ ਉੱਥੇ ਉਹਨੇ ਉਹਨੂੰ ਆਪਣੇ ਘਰੇ ਬੁਲਾਇਆ ਇਸ ਮੁੰਡੇ ਨੂੰ, ਜਿੱਥੇ ਉਹਨੇ ਪਹਿਲਾਂ ਹੀ ਪਲੈਨਿੰਗ ਦੇ ਤਹਿਤ ਆਪਣੇ ਦੋ ਸਾਥੀ ਨੂੰ ਰੱਖਿਆ ਹੋਇਆ ਸੀਗਾ ਤੇ ਧਾਰਦਾਰ ਹਥਿਆਰ ਦੀ ਨੋਕ ਤੇ ਅਤੇ ਜਿਹੜਾ ਇਹ ਪਿਸਤੌਲ ਨੁਮਾ ਦੇਖਣ ਵਾਲੀ ਚੀਜ਼ ਹੈਗੀ ਹੈ ਇਹਦੀ ਵਰਤੋਂ ਕਰਕੇ ਉਹਨਾਂ ਨੇ ਉਹਨੂੰ ਡਰਾਵਾ ਦੇ ਕੇ ਉਸ ਮੁੰਡੇ ਨੂੰ ਤੇ ਉਹਨੂੰ ਆਪਣੇ ਨਾਲ ਬਹਾ ਕੇ ਜ਼ਿਲ੍ਹੇ ਤੋਂ ਬਾਹਰ ਲੈ ਗਏ। ਉੱਥੇ ਜਾ ਕੇ ਫਿਰ ਉਹਨਾਂ ਨੇ ਪਰਿਵਾਰ ਨੂੰ ਸੰਪਰਕ ਕੀਤਾ।